ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਚੜ੍ਹਦੀ ਕਲਾ 'ਚ। ਆਪਣੀ ਜਿਵੇਂ ਤੁਹਾਨੂੰ ਪਤਾ ਯਾਤਰਾ ਸੰਪੂਰਨ ਹੋ ਚੁੱਕੀ ਹੈ, ਪੰਜ ਤਖਤ ਸੱਤ ਸਥਾਨ, ਟੋਟਲ ਟਰੈਵਲ ਜਿਹਨੂੰ ਮੰਨ ਲਈਏ 10,000 ਕਿਲੋਮੀਟਰ। ਬਾਕੀ ਵਾਹਿਗੁਰੂ ਦੀ ਅਪਾਰ ਕਿਰਪਾ, ਚੜ੍ਹਦੀ ਕਲਾ 'ਚ। ਅੱਜ ਆਪਾਂ ਪਾਉਣ ਲੱਗੇ ਹਾਂ ਚਾਲੇ। ਬਾਕੀ ਆਪਾਂ ਨੂੰ ਖਾਲਸਾ ਜੀ ਮਿਲੇ ਆ। ਇਹ ਖਾਲਸਾ ਜੀ ਪਹਿਲਾਂ ਵੀ ਆਪਾਂ ਨੂੰ ਮਿਲੇ ਸੀ ਹਜੂਰ ਸਾਹਿਬ ਦੀ ਯਾਤਰਾ ਵਿੱਚ। ਇਹ ਖਾਲਸਾ ਜੀ ਬਾਈਕ ਰਾਈਡ ਤੇ ਕਰ ਰਹੇ ਆ ਆਲ ਇੰਡੀਆ। ਬਾਕੀ ਖਾਲਸਾ ਜੀ ਨੂੰ ਆਪਾਂ ਕੁਝ ਪੁੱਛਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ ਤੇ ਪੁਨੀਤ ਸਿੰਘ ਜੀ ਖਾਲਸਾ, ਤੇ ਮੈਨੂੰ ਪਹਿਲਾਂ ਹੀ ਮਿਲੇ ਸੀ ਇੱਕ ਵਾਰ ਮੋਗੇ ਦੇ ਕੋਲੇ, ਉਦੋਂ ਸਕੇਟਿੰਗ ਤੇ ਕਰ ਰਹੇ ਸੀ ਤੇ ਸਕੇਟਿੰਗ ਨਾਲ ਹੀ ਜਿਹੜੀ ਹੈਗੀ ਆ ਉਹਦੀ ਯਾਤਰਾ ਕਰਦੇ ਆ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਤੇ ਅੱਜ ਇੱਥੇ ਮਿਲੇ, ਦਰਸ਼ਨ ਮੇਲੇ ਹੋਏ ਆ। ਬਾਬਾ ਜੀ, ਚੜ੍ਹਦੀ ਕਲਾ 'ਚ?
ਚੜ੍ਹਦੀ ਕਲਾ ਵਾਹਿਗੁਰੂ।
ਠੀਕ ਹੈ ਜੀ, ਤੇ ਹੁਣ ਤੁਸੀਂ ਯਾਤਰਾ ਸੰਪੂਰਨ ਕਰਕੇ ਵਾਪਸ ਜਾ ਰਹੇ ਹੋ?
ਹੁਣ ਚਾਲਾ ਪਾ ਰਹੇ ਆ।
ਠੀਕ ਹੈ, ਤੇ ਕਿੰਨਾ ਸਮਾਂ ਲੱਗਿਆ ਤੁਹਾਨੂੰ ਆਉਣ ਤੇ?
ਵਾਹਿਗੁਰੂ, 31 ਦਿਨ ਲੱਗ ਗਏ ਜੀ।
ਅੱਛਾ, 31 ਦਿਨ ਲੱਗੇ, ਤੇ ਕਿਲੋਮੀਟਰ ਕਿੰਨੇ ਹੋ ਗਏ?
ਵਾਹਿਗੁਰੂ, ਹੁਣ ਟੋਟਲ ਆਪਣਾ 10,000 ਕਿਲੋਮੀਟਰ ਦੇ ਅੰਡਰ ਹੋ ਗਿਆ ਜੀ।
ਅੱਛਾ, 10,000 ਕੁੱਲ ਕਰਤਾ ਤੁਸੀਂ?
ਹਾਂਜੀ।
ਠੀਕ ਹੈ, ਪੂਰਾ ਚੜ੍ਹਦੀ ਕਲਾ, ਠੀਕ ਹੈ।
ਚੜ੍ਹਦੀ ਕਲਾ।
ਤੇ ਮੈਂ ਬਾਈਕ ਰਾਈਡ ਕਰਦਾ, ਮੈਂ ਆਲ ਇੰਡੀਆ ਕਰ ਰਿਹਾ ਸੀ ਤੇ ਮੈਨੂੰ ਪਟਨਾ ਸਾਹਿਬ ਜਦੋਂ ਮੈਂ ਐਂਟਰ ਕੀਤਾ, ਉਦੋਂ ਹੀ ਇਹਨਾਂ ਦੇ ਦਰਸ਼ਨ ਹੋਏ ਤੇ ਰੀਲਾਂ ਆਉਂਦੀਆਂ ਰਹਿੰਦੀਆਂ, ਉਹ ਜਾਣਕਾਰੀ ਹੋਈ ਜਾਂਦੀ ਹੈ ਭਾਈ ਵੀ ਸਕੇਟਰ ਸਿੰਘ ਦੇ ਨਾਂ ਤੇ ਇਹਨਾਂ ਦੀ ਆਈਡੀ ਹੈ।
ਹਾਂਜੀ ਹਾਂਜੀ
ਤੇ ਮੈਂ ਕਿਹਾ ਵੀ ਬਾਬਾ ਜੀ ਉਹੀ ਨੇ, ਤੇ ਮੈਂ ਬੁਲਾਇਆ ਤੇ ਪਹਿਲਾਂ ਸਾਡੀ ਮੁਲਾਕਾਤ ਹੋਈ ਸੀ, ਉਦੋਂ ਸਾਡੇ ਨੰਬਰ ਵਗੈਰਾ ਐਕਸਚੇਂਜ ਹੋਏ ਸੀ। ਹੁਣ ਅਸੀਂ ਨੰਬਰ ਵੀ ਕਰ ਲਏ ਆ ਤੇ ਇੱਕ ਦੂਜੇ ਨਾਲ ਇੰਸਟਾਗ੍ਰਾਮ ਤੇ ਸਾਂਝੇ ਹੋ ਗਏ।
ਹਾਂਜੀ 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 ਵਾਹਿਗੁਰੂ, ਟ੍ਰੇਨ।
ਹੁਣ ਤੁਹਾਡੀ ਵਾਪਸ ਫਿਰ ਟ੍ਰੇਨ ਹੈ? ਠੀਕ ਹੈ, ਕੱਟੋ ਇੱਕ ਵਾਰੀ, ਕੁਝ ਹੋਰ ਕਰਨਾ ਵਿੱਚ?
ਤੇ ਆਪਾਂ ਕਰ
3 ਮਿੰਟ ਤੋਂ ਛੋਟੀ ਰੱਖਿਓ ਪਰ ਸ਼ਾਰਟ ਤੇ।
ਹਾਂਜੀ, ਬਸ ਹੁਣ ਕਹਿਣਾ ਆਪਾਂ ਪਾਉਣ ਲੱਗੇ ਚਾਲੇ।
ਠੀਕ ਹੈ।
ਬਾਕੀ
ਤੁਹਾਡੇ ਕਿਸੇ ਉਹਦੇ ਬਾਰੇ ਪੁੱਛਣਾ, ਤੁਹਾਡੇ ਉਹਦੇ ਸਫ਼ਰ ਬਾਰੇ ਹੋਰ?
ਸ਼ਾਰਟ ਸ਼ਾਰਟ ਉਹ ਬਣੇ ਵੀਡੀਓ।
ਉਹ ਫਿਰ ਹਾਂ, ਲੰਮੀ ਹੋ ਜੂਗੀ ਨਾ।
ਹਾਂਜੀ।
ਕਰੇ ਇੱਕ ਵਾਰ ਕਰਨਾ, ਚੱਲ ਰਹੀ ਹੈ।